ਜਿੱਥੇ ਇੱਕ ਪਾਸੇ ਨੌਜਵਾਨ ਸੁਨਹਿਰੇ ਭਵਿੱਖ ਦਾ ਸੁਪਨਾ ਦੇਖਦੇ ਹੋਏ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ ਤੇ ਉੱਥੇ ਹੀ ਕਈ ਵਾਰ ਵਿਦੇਸ਼ਾਂ ਦੇ ਵਿੱਚ ਅਜਿਹੀ ਘਟਨਾ ਵਾਪਰ ਜਾਂਦੀ ਹੈ ਕਿ ਪਰਿਵਾਰ ਪਿੱਛੇ ਦੁੱਖਾਂ ਦਾ ਪਹਾੜ ਜਿਹੜਾ ਟੁੱਟ ਜਾਂਦਾ ਹੈ। ਤਾਜ਼ਾ ਮਾਮਲੇ ਦੀ ਜੇਕਰ ਗੱਲ ਕਰੀਏ ਤਾਂ ਹੁਸ਼ਿਆਰਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਹੁਸ਼ਿਆਰਪੁਰ ਦੇ ਨੌਜਵਾਨ ਦੀ ਇਟਲੀ ਦੇ ਵਿੱਚ ਮੌਤ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਗਾਇਬ ਦੱਸਿਆ ਜਾ ਰਿਹਾ ਸੀ, ਜਿਸ ਤੋਂ ਬਾਅਦ ਇਸ ਦੀ ਭਾਲ ਜਿਹੜੀ ਆ ਕੀਤੀ ਜਾ ਰਹੀ ਸੀ, ਪਰ ਅਚਾਨਕ ਹੀ ਇਸ ਦੀ ਲਾਸ਼ ਜਿਹੜਾ ਹੈ ਉਹ ਇੱਕ ਜੰਗਲ ਦੇ ਵਿੱਚ ਮਿਲਦੀ ਹੈ, ਜਿਸ ਤੋਂ ਬਾਅਦ ਜਦੋਂ ਇਸ ਦੀ ਖਬਰ ਪਿੰਡ ਪਹੁੰਚਦੀ ਹੈ ਤਾਂ ਪੰਜਾਬ ਦੇ ਹੁਸ਼ਿਆਰਪੁਰ ਦੇ ਵਿੱਚ ਸੋਗ ਦੀ ਲਹਿਰ ਦੌੜ ਜਾਂਦੀ ਹੈ ਤੇ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ। ਤਾਂ ਦੱਸ ਦਈਏ ਕਿ ਮ੍ਰਿਤਕ ਦਾ ਨਾਮ ਸੰਦੀਪ ਹੈ ਤੇ ਪਿੰਡ ਸਲੇਮਪੁਰ ਦਾ ਰਹਿਣ ਵਾਲਾ ਹੈ, ਜਿਸ ਦੀ ਅੱਜ ਮ੍ਰਿਤਕ ਦੇ ਪਿੰਡ ਪਹੁੰਚੀ ਹੈ। ਤਾਂ ਪਿੰਡ ਪਹੁੰਚਣ ਤੇ ਪਿੰਡ ਵਾਸੀਆਂ ਦੇ ਵੱਲੋਂ ਤੇ ਪਰਿਵਾਰ ਦੇ ਵੱਲੋਂ ਜਿਹੜਾ ਹੈ ਇਸ ਦਾ ਆਖਰੀ ਰਸਮਾਂ ਨਿਭਾਈਆਂ ਗਈਆਂ ਨੇ ਤੇ ਇਸ ਦਾ ਅੰਤਿਮ ਸੰਸਕਾਰ ਜਿਹੜਾ ਉਹ ਕੀਤਾ ਗਿਆ ਹੈ। ਤਾਂ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਰਿਸ਼ਤੇਦਾਰ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਜਿਹੜਾ ਬੋਡੀ ਸੀ ਦੇਖਣ ਵਾਲੀ ਨਹੀਂ ਸੀ, ਉਹ 'ਚ ਕੀੜੇ ਚੱਲਦੇ ਸੀ ਤੇ ਜਿਸ ਕਰਕੇ ਉਹਨੂੰ ਦੇਖਿਆ ਨਹੀਂ ਕਿਸੇ ਨੇ ਵੀ, ਉੱਦਾਂ ਹੀ ਉਹਦੀ ਬੋਡੀ ਦਾ ਸੰਸਕਾਰ ਕੀਤਾ ਗਿਆ।
ਜੀ।
ਉੱਧਰ ਦੀ ਕਾਰਵਾਈ ਚੱਲਦੀ ਹੈ ਜੀ।
ਹੂੰ।
ਬਾਕੀ ਸਾਡੇ ਦੋ ਜਾਣੀ ਕਿ ਪ੍ਰਾਹੁਣੇ ਸਾਡੇ ਆਏ ਆ, ਸਾਡੀ ਲੜਕੀ ਹੈ ਛੋਟੀ, ਸਾਡੀ ਭਾਣਜੀ ਤੇ ਸਾਡੀ ਬੜੀ ਲੜਕੀ ਦਾ ਪ੍ਰਾਹੁਣਾ ਆਇਆ, ਉਹ ਬੋਡੀ ਨਾਲ ਆਏ ਸੀ।
ਜੀ। ਜੀ। ਹੂੰ।
ਤੇ ਕੱਲ੍ਹ ਅਸੀਂ ਦਿੱਲੀ ਤੋਂ ਜਾ ਕੇ ਤਾਂ ਕਿਉਂਕਿ ਬੋਡੀ ਮੈਂ ਰਿਸੀਵ ਕਰਨੀ ਸੀ ਤੇ ਮੈਂ ਦਿੱਲੀ ਗਿਆ ਸੀ ਗੱਡੀ ਲੈ ਕੇ, ਤੇ ਉੱਥੋਂ ਮੈਂ ਫਿਰ ਕੱਲ੍ਹ ਬੋਡੀ ਲੈ ਕੇ ਰਾਤੀ 8 ਵਜੇ ਆਇਆ ਸੀ।
ਠੀਕ ਹੈ ਜੀ।
ਤੇ ਹੁਣ ਅਸੀਂ ਉਹਦਾ ਸੰਸਕਾਰ ਕੀਤਾ ਜੀ। ਪਰ ਉਹਦਾ ਚਿਹਰਾ ਜਿਹੜਾ ਉਹ ਘਰ ਦੇ ਕਿਸੇ ਵੀ ਮੈਂਬਰ ਨੂੰ ਦੇਖਣ ਵਾਸਤੇ ਨਹੀਂ ਮਿਲਿਆ, ਕਿਉਂਕਿ ਉਹ ਜਿਹੜਾ ਉਹਨੂੰ ਲਪੇਟਿਆ ਉਹ ਤੋਂ ਬਾਹਰ ਹੀ ਕੀੜੇ ਚੱਲਦੇ ਸੀ, ਜਿਸ ਕਰਕੇ ਉਹਨੂੰ ਦੇਖ ਨਹੀਂ ਸਕੇ।
ਪਿੱਛੇ ਸੰਦੀਪ ਕਿਹਨੂੰ ਕਿਹਨੂੰ ਛੱਡ ਗਿਆ ਫੈਮਿਲੀ ਦੇ ਵਿੱਚ?
ਪਿੱਛੇ ਸੰਦੀਪ ਦੇ ਮੰਮੀ ਡੈਡੀ ਆ ਜੀ ਤੇ ਇੱਕ ਭੈਣ ਹੈ ਉਹਦੀ ਵਿਆਹੀ ਆਈ, ਤੇ ਬਸ ਇਹ ਦੋ ਮੈਂਬਰ ਸੀ, ਦੋ ਮੰਮੀ ਡੈਡੀ ਤੇ ਦੋ ਹੀ ਪਰਿਵਾਰ ਦੇ ਬੱਚੇ ਸੀ।
ਜੀ। ਬੱਚਾ ਵਿਦੇਸ਼ ਜਾਂਦਾ ਘਰ ਨੂੰ ਸੁਧਾਰਨ ਦੇ ਲਈ, ਉੱਥੇ ਅਜਿਹੀ ਗੱਲ ਹੋ ਜਾਣੀ ਹੈ, ਕੀ ਮੰਨਦੇ ਹੋ ਤੁਸੀਂ?
ਹਾਂਜੀ, ਇੱਥੇ ਕੋਈ ਕੰਮ ਨਹੀਂ ਮਿਲਿਆ ਜੀ ਤੇ ਫਿਰ ਪੈਸੇ ਪੂਸੇ ਇਕੱਠੇ ਕਰਕੇ ਇਹਨੂੰ ਮਤਲਬ ਜਾਣੀ ਕਿ ਬਾਹਰ ਭੇਜਿਆ ਸੀ ਕਰਜ਼ਾ ਲੈ ਕੇ, ਤੇ 2.75 ਸਾਲ ਦੇ ਬਾਅਦ ਮਤਲਬ ਇਹਨੂੰ ਆਹ ਹਾਦਸਾ ਵਾਪਰ ਗਿਆ ਜੀ।
ਹੂੰ। ਜੀ।
ਤੇ ਕਦੀ ਇਹਦਾ ਫੋਨ ਨਹੀਂ ਆਇਆ ਸੀ ਤੇ ਕਹਿੰਦਾ ਜੀ ਮੈਂ ਬਿਲਕੁਲ ਠੀਕ ਠਾਕ ਆ, ਮੈਨੂੰ ਕੋਈ ਤੰਗੀ ਨਹੀਂ।
ਜੀ।
ਪਰ ਅਚਾਨਕ ਹੀ ਆਹ ਪਹਾੜ ਡਿੱਗ ਪਿਆ ਜੀ ਕਿ ਪਤਾ ਨਹੀਂ ਆਪਣੇ ਇਹ ਉੱਥੋਂ ਕਮਰੇ ਦੇ ਵਿੱਚੋਂ ਸ਼ਾਮ ਨੂੰ ਬਾਜ਼ਾਰ ਨੂੰ ਗਿਆ ਗਰੋਸਰੀ ਲੈਣ ਵਾਸਤੇ, ਤੇ ਜਦੋਂ ਮਾਰਕੀਟ 'ਚੋਂ ਵਾਪਸ ਆ ਰਿਹਾ ਤੇ 7:40 ਦੇ ਵਿੱਚ ਇਹ ਕਮਰੇ ਦੇ ਵਿੱਚੋਂ ਵਾਪਸ ਨਿਕਲ ਰਿਹਾ ਜੀ। ਤੇ ਜਿਹੜਾ ਕਮਰਾ ਕੈਮਰੇ ਨੂੰ ਚੈੱਕ ਕੀਤੇ ਆ ਜੋ 7:40 ਤੇ ਇਹ ਵਾਪਸ ਆ ਰਿਹਾ ਜੀ ਆਪਣੀ ਈ ਬਾਈਕ ਦੇ ਉੱਤੇ।
ਜੀ।
ਉਸ ਤੋਂ ਬਾਅਦ ਗਾਂਹ ਕੈਮਰੇ ਹੈ ਨਹੀਂ ਤੇ ਉੱਥੋਂ ਇਹਨੂੰ ਅਗਵਾ ਕਰ ਲਿਆ ਜੀ। ਤੇ 8 ਵਜੇ ਇਹਨੂੰ ਇਹਦੇ ਭਣੋਈਏ ਨੇ ਫੋਨ ਕੀਤਾ ਤੇ ਉਸ ਲਈ ਇਹਦਾ ਫੋਨ ਬੰਦ ਆਉਣ ਲੱਗ ਗਿਆ ਜੀ। 7:40 ਤੋਂ 8 ਵਜੇ ਤੱਕ 20 ਮਿੰਟਾਂ 'ਚ ਇਹਨਾਂ ਪਤਾ ਨਹੀਂ ਕੀ ਹਾਦਸਾ ਵਾਪਰਿਆ ਜੀ ਕਿ 30/7 ਦੀ ਬੋਡੀ ਲਾਪਤਾ ਹੋਈ ਉਹ ਸਾਨੂੰ ਇਹ 3/8 ਨੂੰ ਮਿਲੀ ਹੈ ਜੀ।
ਤੇ ਇਹੀ ਮੰਗਦੇ ਆ ਕਿ ਜਾਣੀ ਕਿ ਜਿਹੜਾ ਕੰਮ ਹੁੰਦਾ ਇਹ ਨਾ ਹੋਵੇ, ਲੋਕਾਂ ਦੇ ਗਰੀਬ ਜਿਹੜੇ ਬੱਚੇ ਬਾਹਰ ਜਾਂਦੇ ਆ ਨਾ ਮਰਨ, ਤੇ ਸਾਨੂੰ ਵੀ ਜਿਹੜਾ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਜਿਹੜਾ ਭਰਾ ਛੋਟਾ ਆ, ਬਹੁਤ ਗਰੀਬ ਆ, ਤੇ ਜਿਹੜੀ ਘਰ ਦੀ ਹਾਲਤ ਆ ਉਹ ਵੀ ਬੜੀ ਖਸਤਾ ਆ, ਤੇ ਉੱਦਾਂ ਵੀ ਉਹਦੀ ਆਪਣੀ ਜਿਹੜੀ ਹੈਗੀ ਆ ਘਰੇਲੂ ਹਾਲਤ ਵੀ ਜਿਹੜੀ ਮਾੜੀ ਆ ਜੀ, ਤੇ ਉਹਦੀ ਕੋਈ ਮਾਲੀ ਸਹਾਇਤਾ ਕੀਤੀ ਜਾਵੇ।
ਸਰਕਾਰਾਂ ਤੋਂ ਕੀ ਮੰਗ ਕਰਦੇ?
ਤੇ 30 ਸਾਲ ਦੀ ਉਮਰ ਸੀ ਜੀ।
ਕਿੰਨੀ ਉਮਰ ਸੀ ਲੜਕੇ ਦੀ? ਵਿਆਹਿਆ ਸੀ ਜਾਂ ਕੁਆਰਾ?
ਨਹੀਂ, ਕੁਆਰਾ ਸੀਗਾ ਜੀ। ਹੁਣ ਅਸੀਂ ਤੱਕਦੇ ਸੀ, ਸਾਨੂੰ ਚਾਅ ਸੀ ਕਿ ਸਾਡਾ ਬੇਟਾ ਆਊਗਾ, ਅਸੀਂ ਉਹਦਾ ਵਿਆਹ ਕਰਾਂਗੇ।